ਜੇਕਰ ਕੋਈ ਬੰਦਾ ਭੁਲੇਖੇ ਨਾਲ ਜ਼ਹਿਰ ਪੀ ਜੇ ਜਾਂ ਜਾਣ ਬੁੱਝ ਕੇ ਜ਼ਹਿਰ ਪੀ ਜੇ, ਤਾਂ ਡਾਕਟਰ ਉਹਦਾ ਇਲਾਜ ਕਰ ਦਿੰਦਾ, ਜ਼ਹਿਰ ਕੱਢ ਦਿੰਦਾ ਹੈ। ਪਰ ਜਿਹੜਾ ਜ਼ਹਿਰ ਬੰਦੇ ਦੇ ਅੰਦਰੋਂ ਤਿਆਰ ਹੁੰਦਾ ਹੈ, ਜਿਹੜਾ ਜ਼ਹਿਰ ਦਿਲ 'ਚ ਪੈਦਾ ਹੁੰਦਾ, ਦਿਮਾਗ 'ਚ ਪੈਦਾ ਹੁੰਦਾ ਹੈ, ਉਸ ਜ਼ਹਿਰ ਦਾ ਕੋਈ ਇਲਾਜ ਨਹੀਂ। ਕਿਸੇ ਦੀ ਤਰੱਕੀ ਵੇਖ ਕੇ ਪੈਦਾ ਹੋਣ ਵਾਲਾ ਜ਼ਹਿਰ, ਕਿਸੇ ਦੀ ਚੜ੍ਹਾਈ ਵੇਖ ਕੇ ਪੈਦਾ ਹੋਣ ਵਾਲਾ ਜ਼ਹਿਰ ਬੰਦੇ ਦੇ ਨਾਲ ਹੀ ਜਾਂਦਾ ਹੈ। ਭਾਈਚਾਰੇ ਜਾਂ ਵਰਤਾਵੇ ਲੋਕਾਂ ਦੇ ਪਹਿਲਾਂ ਵੀ ਸੀ, ਹੁਣ ਵੀ ਹੈ, ਪਰ ਵਰਤਾਵਿਆਂ ਤੇ ਭਾਈਚਾਰਿਆਂ 'ਚ ਫਰਕ ਹੈ। ਪਹਿਲਾਂ ਬਜ਼ੁਰਗ ਬੰਦਿਆਂ ਨਾਲ ਵਰਤਦੇ ਸੀ ਤੇ ਅੱਜ ਦੇ ਲੋਕ ਬੰਦਿਆਂ ਨੂੰ ਵਰਤਦੇ ਐ। ਪਹਿਲਾਂ ਲੋਕ ਪੱਗ ਵਟਾਉਂਦੇ ਸੀ, ਅੱਜ ਦੇ ਲੋਕ ਮਤਲਬ ਵਟਾਉਂਦੇ ਐ ਕਿ ਤੂੰ ਮੇਰਾ ਫਲਾਨਾ ਕੰਮ ਕਰ ਦੇ ਤੇ ਮੈਂ ਤੇਰਾ ਫਲਾਨਾ ਕੰਮ ਕਰ ਦੂੰ। ਭਾਈਚਾਰੇ ਦੇ ਨਾਲ ਨਾਲ ਲੜਾਈਆਂ ਵੀ ਅਣਖੀ ਸੀ। ਦੁਸ਼ਮਣ ਦੀ ਹਿੱਕ 'ਚ ਬੰਦਾ ਆਪ ਵੱਜਦਾ ਸੀ ਤੇ ਅੱਜ ਕੱਲ੍ਹ ਵਾਰ ਵੀ ਪਿੱਠ ਤੇ ਕਰਦੇ ਆ ਤੇ ਕੋਸ਼ਿਸ਼ ਵੀ ਇਹ ਹੁੰਦੀ ਐ ਕਿ ਮੇਰੇ ਦੁਸ਼ਮਣ ਨਾਲ ਕੋਈ ਤੀਜਾ ਬੰਦਾ ਲੜੇ ਤੇ ਪਿੱਛੇ ਰਹਿ ਕੇ ਦੁਸ਼ਮਣੀ ਮੈਂ ਕੱਢਾਂ। ਰੱਬ ਨਾ ਕਰੇ ਕਈ ਵਾਰੀ ਕੋਈ ਐਮਰਜੈਂਸੀ ਪੈ ਜੇ, ਖੜ੍ਹੇ ਪੈਰ ਪੈਸਿਆਂ ਦੀ ਲੋੜ ਪੈ ਜੇ, ਤਾਂ ਕਈ ਵਾਰੀ ਪਿਓ ਵੀ ਜਵਾਬ ਦੇ ਦਿੰਦਾ ਹੈ, ਪਰ ਆੜ੍ਹਤੀਏ ਤੋਂ ਪੈਸੇ ਮਿਲ ਜਾਂਦੇ ਐ। ਚੰਗਾ ਆੜ੍ਹਤੀਆ ਜੱਟ ਨੂੰ ਕਦੇ ਭੁੱਖਾ ਨਹੀਂ ਮਰਨ ਦਿੰਦਾ, ਪਰ ਜੱਟ ਦਾ ਵਿਹਾਰ ਸਹੀ ਹੋਣਾ ਚਾਹੀਦਾ। ਵਿਹਾਰ ਬਿਨਾਂ ਦੁਨੀਆ ਭੁੱਖੀ ਮਰਦੀ ਐ। ਵੈਸੇ ਵੀ ਦੁਨੀਆਦਾਰੀ 'ਚ ਸਰਕਲ ਚਲਾਉਣ ਵਾਸਤੇ ਕਦੇ ਨਾ ਕਦੇ ਕਿਸੇ ਤੋਂ ਪੈਸੇ ਫੜਨੇ ਪੈ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਲੋੜਾਂ ਵੱਡਿਆਂ ਵੱਡਿਆਂ ਨੂੰ ਪੈ ਜਾਂਦੀਆਂ। ਹੱਥ ਬੰਨ੍ਹ ਕੇ ਉਧਾਰ ਲਏ ਪੈਸੇ ਹੱਥ ਬੰਨ੍ਹ ਕੇ ਹੀ ਵਾਪਸ ਕਰਨੇ ਚਾਹੀਦੇ ਆ। ਬੇਈਮਾਨੀ ਕਰਕੇ, ਠੱਗੀ ਮਾਰ ਕੇ ਆਪਦੇ ਰਿਸ਼ਤੇ ਖਤਮ ਨਾ ਕਰੋ। ਕਾਗਜ਼ ਦੇ ਟੁਕੜਿਆਂ ਪਿੱਛੇ ਟੁਕੜੇ ਟੁਕੜੇ ਹੋਏ ਰਿਸ਼ਤੇ ਦੁਬਾਰਾ ਨਹੀਂ ਜੁੜਦੇ ਤੇ ਠੱਗੀਆਂ ਮਾਰਨ ਵਾਲਿਆਂ ਦੇ ਕਦੇ ਮਹਿਲ ਨਹੀਂ ਪੈਂਦੇ, ਭੁੱਖੇ ਮਰਦੇ ਮਰਦੇ ਹੀ ਮਰ ਜਾਂਦੇ ਆ। ਔਰਤ ਓਨਾ ਚਿਰ ਹੀ ਸਿਆਣੀ ਆ ਜਿੰਨਾ ਚਿਰ ਕਿਸੇ ਗੈਰ ਮਰਦ ਤੇ ਨਹੀਂ ਧਿੱਜਦੀ। ਜਦੋਂ ਕਿਸੇ ਓਪਰੇ ਬੰਦੇ ਤੇ ਧਿੱਜ ਗਈ, ਫੇਰ ਇਹਦੇ ਜਿੱਡਾ ਕਮਲਾ ਕੋਈ ਨਹੀਂ, ਭਲਾ ਜਿੰਨੀ ਮਰਜ਼ੀ ਪੜ੍ਹੀ ਲਿਖੀ ਹੋਵੇ, ਜਿੰਨੀ ਮਰਜ਼ੀ ਸਿਆਣੀ ਹੋਵੇ। ਔਰਤ ਵਾਸਤੇ ਕਿਸੇ ਓਪਰੇ ਬੰਦੇ ਦੀ ਹਮਦਰਦੀ ਬਰਬਾਦੀ ਦਾ ਕਾਰਨ ਬਣ ਜਾਂਦੀ ਹੈ। ਜਿਹੜੀ ਹਮਦਰਦੀ ਆਪਦੇ ਘਰ ਵਾਲੇ ਨੇ, ਆਪਦੇ ਪਿਓ ਨੇ, ਆਪਦੀ ਮਾਂ ਨੇ, ਭੈਣ ਭਰਾਵਾਂ ਨੇ ਕਰਨੀ ਹੈ, ਉਹ ਕੋਈ ਤੀਜਾ ਬੰਦਾ ਕਿਵੇਂ ਕਰ ਦੂ? ਤੀਜੇ ਬੰਦੇ ਦੀ ਹਮਦਰਦੀ ਮਤਲਬੀ ਹੁੰਦੀ ਹੈ ਤੇ ਮਤਲਬੀ ਹਮਦਰਦੀਆਂ ਚਰਿੱਤਰ ਤੇ ਐਸੇ ਧੱਬੇ ਲਾ ਜਾਂਦੀਆਂ ਜਿਹੜੇ ਧੱਬੇ ਸਾਰੀ ਉਮਰ ਨਹੀਂ ਮਿਟਦੇ। ਸਿਆਣੇ ਕਹਿੰਦੇ ਆ ਕਿ ਆਪਦੀ ਇੱਜ਼ਤ ਸੰਭਾਲਣੀ ਆਪਦੇ ਵੱਸ ਹੀ ਹੁੰਦੀ ਐ। ਮੱਛਰੇ ਵਹਿੜ ਕੇ ਆਪਦਾ ਪੋਪਲਾ ਆਪ ਹੀ ਲੁਹਾ ਲੈਂਦੇ ਐ। ਜਿਹੜੀਆਂ ਜੂਠਾਂ ਹੁੰਦੀਆਂ, ਇਹਨਾਂ ਨੂੰ ਤਾਂ ਢਾਬੇ ਵਾਲੇ ਵੀ ਗੰਦੀ ਨਾਲੀ 'ਚ ਸੁੱਟ ਦਿੰਦੇ ਆ। ਫਿਰ ਬੰਦੇ ਪਤਾ ਨਹੀਂ ਕਿਉਂ ਜੂਠਾਂ ਨੂੰ ਸਿਰ ਤੇ ਬਿਠਾ ਲੈਂਦੇ ਆ। ਕਹੀ ਤਾਂ ਬੇਸ਼ੱਕ ਸਾਰੇ ਹੀ ਜਾਂਦੇ ਆ ਕਿ ਅਕਲਾਂ ਬਦਾਮ ਖਾਣ ਨਾਲ ਨਹੀਂ ਆਉਂਦੀਆਂ, ਪਰ ਲੋਕ ਬਦਾਮ ਖਾਣੇ ਨਹੀਂ ਛੱਡਦੇ। ਮੈਂ ਹਿਸਾਬ ਕਿਤਾਬ ਜਿਹਾ ਲਾਇਆ ਕਿ ਇੱਥੇ ਅਕਲਾਂ ਵਾਲਿਆਂ ਦੇ ਵੱਧ ਜੁੱਤੀਆਂ ਪੈਂਦੀਆਂ ਤੇ ਜਿਹੜੇ ਮਾੜੇ ਜਿਹੇ ਬੇਅਕਲੇ ਆ, ਉਹਨਾਂ ਮੂਹਰੇ ਆਹ ਲੰਡੂ ਜਿਹੇ ਲੋਕ ਨਹੀਂ ਖੜ੍ਹਦੇ। ਮਾੜੇ ਮੋਟੇ ਭਾਂਡੇ ਤਾਂ ਹਰੇਕ ਘਰੇ ਹੀ ਖੜਕਦੇ ਆ, ਮਾੜਾ ਮੋਟਾ ਲੜਾਈ ਬੁਲਾਰਾ ਹਰੇਕ ਘਰੇ ਹੁੰਦਾ, ਪਰ ਜਦੋਂ ਕਿਸੇ ਘਰ ਤੇ ਕੋਈ ਮਾੜਾ ਸਮਾਂ ਆ ਜੇ, ਤਾਂ ਉਹਦਾ ਸਵਾਰਨ ਵਾਲੇ ਘੱਟ ਹੁੰਦੇ ਆ, ਤਮਾਸ਼ਾ ਵੇਖਣ ਵਾਲੇ ਬਾਹਲੇ ਹੁੰਦੇ ਆ। ਸਭ ਤੋਂ ਗਿਰਿਆ ਤੇ ਸੜਿਆ ਰਿਸ਼ਤੇਦਾਰ ਜਾਂ ਸਕਾ ਸੰਬੰਧੀ, ਜਿਹਨੂੰ ਆਪ ਨੂੰ ਤਾਂ ਘਰੇ ਭਲਾ ਛਿੱਤਰ ਤੇ ਰੋਟੀ ਦਿੰਦੇ ਹੋਣ, ਉਹਨੇ ਤਮਾਸ਼ਾ ਵੇਖਣ ਦੇ ਮਾਰੇ ਨੇ ਜ਼ਰੂਰ ਆਉਣਾ ਹੁੰਦਾ ਤੇ ਨਾਲੇ ਆ ਕੇ ਨੁਕਸ ਕੱਢੂ, ਤੁਹਾਡੀ ਨੂੰਹ ਨਹੀਂ ਸਹੀ, ਤੁਹਾਡਾ ਪੁੱਤ ਨਹੀਂ ਸਹੀ। ਮੈਂ ਤਾਂ ਆਪਦਿਆਂ ਨੂੰ ਸੂਈ ਦੀ ਨਖਾਰੇ ਥਣੀ ਕੱਢ ਕੇ ਰੱਖਦਾ। ਘਰੇ ਭਲਾ ਸਿਰ 'ਚ ਜੁੱਤੀਆਂ ਪੈਂਦੀਆਂ ਹੋਣ, ਪਰ ਕਿਸੇ ਦਾ ਤਮਾਸ਼ਾ ਵੇਖਣ ਵਾਸਤੇ ਮੱਚਦੀ ਤੇ ਤੇਲ ਜ਼ਰੂਰ ਪਾਉਣਾ ਹੁੰਦਾ। ਇਹੋ ਜਿਹੇ ਬੰਦਿਆਂ ਨੂੰ ਵੜਨ ਨਾ ਦਿਆ ਕਰੋ। ਤਮਾਸ਼ਾ ਵੇਖ ਕੇ ਜਾ ਕੇ ਮੁੜ ਕੇ ਬਾਹਰ ਚਾਰ ਬੰਦਿਆਂ 'ਚ ਦੱਸਦੇ ਆ ਕਿ ਫਲਾਨਿਆਂ ਦੇ ਘਰੇ ਰੌਲਾ ਜਿਹਾ ਹੈ, ਫਲਾਨਿਆਂ ਦੀ ਨੂੰਹ ਖਰਾਬ ਕਰਦੀ ਹੈ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਆਈਂ ਤੇ ਮਾੜਾ ਜਿਹਾ ਸਮਝਾ ਕੇ ਜਾਈਂ। ਪੁੱਛਣ ਵਾਲਾ ਹੋਵੇ, ਤੂੰ ਕਿਸੇ ਨੂੰ ਕੀ ਸਮਝਾ ਸਕਦਾ, ਤੇਰੇ ਤਾਂ ਆਪ ਜੁੱਤੀਆਂ ਪੈਂਦੀਆਂ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਪ੍ਰਧਾਨ ਵਾਲੀ ਗੱਲ ਹੈ।